ਆਪਣੇ ਬੱਚਿਆਂ ਨੂੰ ਮੋਬਾਈਲ ਫੜਾਉਣ ਤੋਂ ਪਹਿਲਾਂ ਇੱਕ ਵਾਰ ਆਹ ਵੀਡੀਓ ਜ਼ਰੂਰ ਦੇਖ ਲਓ, ਕਿਤੇ ਤੁਹਾਨੂੰ ਵੀ ਨਾ ਪੈ ਜਾਏ ਪਛਤਾਉਣਾ। ਅਕਸਰ ਹੀ ਅੱਜਕੱਲ੍ਹ ਬਹੁਤ ਸਾਰੇ ਮਾਪਿਓ ਆਪਣੇ ਬੱਚਿਆਂ ਨਾਲ ਸਮਾਂ ਬਿਤਾਉਣ ਦੀ ਬਜਾਏ ਉਹਨਾਂ ਨੂੰ ਮੋਬਾਈਲ ਫੋਨ ਫੜਾ ਦਿੰਦੇ ਨੇ ਤਾਂ ਕਿ ਬੱਚੇ ਫੋਨ ਲੈ ਕੇ ਟਿਕ ਕੇ ਬੈਠੇ ਰਹਿਣ। ਜੇਕਰ ਤੁਸੀਂ ਵੀ ਕਰਦੇ ਹੋ ਇਸ ਤਰ੍ਹਾਂ ਤਾਂ ਹੋ ਜਾਓ ਸਾਵਧਾਨ। ਵੀਡੀਓ ਵਿੱਚ ਤੁਹਾਨੂੰ ਜੋ ਬੱਚੀ ਦਿਖਾਈ ਦੇ ਰਹੀ ਹੈ, ਇਸ ਦੀ ਉਮਰ 14 ਸਾਲ ਏ ਅਤੇ ਇਸ ਦੇ ਮਾਪਿਓ ਨੇ ਇਸ ਨੂੰ ਮੋਬਾਈਲ ਫੋਨ ਦੀ ਇੰਨੀ ਆਦੀ ਬਣਾ ਦਿੱਤਾ ਕਿ ਇਹ ਆਪਣੇ ਮਾਪਿਓ ਤੋਂ ਐਪਲ ਦਾ ਆਈਫੋਨ ਮੰਗਣ ਲੱਗੀ। ਪਰ ਜਦੋਂ ਇਸ ਦੇ ਮਾਪਿਓ ਨੇ ਇਸ ਦੀ ਨਾ ਸੁਣੀ ਤਾਂ ਕੁੜੀ ਨੇ ਐਪਲ ਦਾ ਫੋਨ ਨਾ ਦਿਵਾਉਣ ਤੇ ਆਪਣੇ ਹੱਥਾਂ ਦੀਆਂ ਨਾੜਾਂ ਵੱਢ ਲਈਆਂ, ਜਿਸ ਤੋਂ ਬਾਅਦ ਮਾਪਿਓ ਨੇ ਇਸ ਨੂੰ ਜਲਦੀ-ਜਲਦੀ ਹਸਪਤਾਲ ਵਿੱਚ ਦਾਖਲ ਕਰਵਾਇਆ। ਤੁਸੀਂ ਵੀ ਸੁਣੋ ਕੁੜੀ ਦੇ ਮੂੰਹੋਂ ਪੂਰੀ ਗੱਲ।
हमको फ़ोन चाहिए एप्पल वाला। हमको और कोई दिक्कत नहीं है, हमको सिर्फ फ़ोन का दिक्कत है। हमको फ़ोन चाहिए। 1 लाख का भी आता है, 1.5 का भी आता है, 2 का भी आता है।
ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜਰੂਰ ਦਿਓ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਹਰ ਇੱਕ ਮਾਪਿਓ ਤੱਕ ਪਹੁੰਚਦੀ ਜਰੂਰ ਕਰੋ। ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰੋ।